ਬਰਬਾਦ ਗੁਲਿਸਤਾਂ ਕਰਨੇ ਕੋ ਏਕ ਹੀ ਉੱਲੂ ਕਾਫ਼ੀ ਨਹੀਂ। ਇਹ ਲੇਖ ਸਰਦਾਰ ਤਰਲੋਚਨ ਸਿੰਘ ਜੀ ਦੀਪਾਲਪੁਰ ਦਾ ਕਈ ਮੈਗਜ਼ੀਨਾਂ ਵਿੱਚ, ਰਸਾਲਿਆਂ ਵਿੱਚ ਛਪਿਆ ਹੈ। ਇਸ ਤੋਂ ਇਲਾਵਾ ਉਹਨਾਂ ਦੀ ਪੁਸਤਕ ਪੜ੍ਹਿਆ, ਸੁਣਿਆ, ਦੇਖਿਆ ਦੇ ਵਿੱਚ ਵੀ ਹੈ, ਜਿਸ ਵਿੱਚ ਸਰਦਾਰ ਜੀ ਨੇ ਬੜੇ ਸੋਹਣੇ ਢੰਗ ਦੇ ਨਾਲ ਪੰਜਾਬ ਦੀ ਹਾਲਤ ਬਿਆਨ ਕੀਤੀ ਹੈ। ਸਰਦਾਰ ਜੀ ਲਿਖਦੇ ਹਨ, ਨਦੀਆਂ, ਨਹਿਰਾਂ ਅਤੇ ਦਰਿਆਵਾਂ ਨਾਲ ਵਲੀ ਹੋਈ ਜ਼ਰਖੇਜ਼ ਜਾਪਦੀ ਧਰਤੀ ਦੇ ਇੱਕ ਹਿੱਸੇ ਉੱਤੇ ਵਾਕਿਆ ਉੱਜੜੇ-ਪੁੱਜੜੇ ਵੀਰਾਨ ਹੋਏ ਇੱਕ ਬਾਗ ਦੇ ਕੋਨੇ ਵਿੱਚ ਰੁੰਡ-ਮੁੰਡ ਹੋਏ ਇੱਕ ਦਰੱਖਤ ਦੇ ਟੁੱਟੇ ਹੋਏ ਟਾਹਣੇ ਉੱਤੇ ਉੱਡਦੇ ਫਿਰਦੇ ਤੋਤਾ-ਤੋਤੀ ਆਣ ਬੈਠੇ। ਇਹ ਦੋਵੇਂ ਆਪਸ ਵਿੱਚ ਪਤੀ-ਪਤਨੀ ਸਨ ਤੇ ਆਪਸ ਦੇ ਵਿੱਚ ਦੀ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ। ਤੋਤੀ ਨੇ ਬੈਠਦਿਆਂ ਸਾਰ ਹੀ ਆਲੇ-ਦੁਆਲੇ ਖੜ੍ਹੇ ਸੁੱਕੇ ਬੇਰੌਣਕੇ ਦਰੱਖਤ ਬੂਟਿਆਂ ਵੱਲ ਨਜ਼ਰ ਮਾਰੀ। ਉਹ ਸੋਚਣ ਲੱਗੀ, ਇੱਥੋਂ ਦੀ ਮਿੱਟੀ ਤਾਂ ਬੜੀ ਉਪਜਾਊ ਲੱਗਦੀ ਹੈ, ਪਾਣੀ ਦੀ ਵੀ ਕੋਈ ਕਮੀ ਨਹੀਂ, ਆਬੋ-ਹਵਾ ਵੀ ਹਰਿਆਵਲ 'ਚੋਂ ਵਾਧਾ ਕਰਨ ਵਾਲੀ ਹੈ, ਪਰ ਫਿਰ ਵੀ ਇਸ ਬਾਗ ਦਾ ਬੁਰਾ ਹਾਲ ਕਿਉਂ ਹੈ? ਇਸ ਦੇ ਉਜਾੜੇ ਪਿੱਛੇ ਕਿਸ ਦਾ ਹੱਥ ਹੋਵੇਗਾ? ਆਪਣੇ ਮਨ ਦੀ ਇਸ ਸ਼ੰਕਾ ਨੂੰ ਉਸ ਨੇ ਆਪਣੇ ਪਤੀ ਤੋਤੇ ਨਾਲ ਸਾਂਝੀ ਕਰਦਿਆਂ ਉਜਾੜੇ ਦਾ ਕਾਰਨ ਪੁੱਛਿਆ। ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ ਭਲਾ? ਤੋਤੇ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਤੂੰ ਉਹ ਸ਼ੇਅਰ ਨਹੀਂ ਸੁਣਿਆ ਹੋਇਆ ਕਿ ਬਰਬਾਦ ਗੁਲਸਿਤਾਂ ਕਰਨੇ ਕੋ ਬਸ ਏਕ ਹੀ ਉੱਲੂ ਕਾਫ਼ੀ ਹੈ। ਇਹੋ ਜਿਹੀਆਂ ਖੂਬਸੂਰਤ ਵਾਦੀਆਂ ਨੂੰ ਉਜਾੜਨ ਦਾ ਕੰਮ ਸਿਰਫ਼ ਉੱਲੂ ਹੀ ਕਰ ਸਕਦਾ ਹੈ। ਇੱਥੇ ਵੀ ਕਿਸੇ ਉੱਲੂ ਦਾ ਹੱਥ ਫਿਰ ਗਿਆ ਹੋਵੇਗਾ। ਤੋਤੇ ਵੱਲੋਂ ਮਿਲੇ ਜਵਾਬ ਦੀ ਪ੍ਰੌੜਤਾ ਵਜੋਂ ਹਾਲੇ ਤੋਤੀ ਆਪਣਾ ਸਿਰ ਹੀ ਹਿਲਾ ਰਹੀ ਸੀ ਕਿ ਲਾਗੇ ਹੀ ਇੱਕ ਸੜੇ ਹੋਏ ਦਰੱਖਤ ਦੀ ਟਾਹਣੀ ਉੱਤੇ ਬੈਠੇ ਇੱਕ ਉੱਲੂ ਨੇ ਤੋਤੇ-ਤੋਤੀ ਦੀ ਇਹ ਵਾਰਤਾਲਾਪ ਸੁਣ ਲਈ। ਮੱਥੇ ਵੱਟ ਚਾੜ੍ਹਦਿਆਂ ਉੱਲੂ ਖੰਗੂਰਾ ਮਾਰ ਕੇ ਬੋਲਿਆ, ਗੱਲ ਸੁਣ ਓਏ ਤੋਤਿਆ, ਤੂੰ ਕਿੱਥੇ ਲੁਕਿਆ ਰਿਹਾ ਐਨਾ ਚਿਰ? ਮੈਂ ਤਾਂ ਤੈਨੂੰ ਉਦੋਂ ਦਾ ਹੀ ਭਾਲਦਾ ਫਿਰਦਾ ਹਾਂ, ਜਦ ਤੂੰ ਮੇਰੀ ਪਤਨੀ ਉਧਾਲ ਕੇ ਫਰਾਰ ਹੋ ਗਿਆ।
ਓਦਣ ਦਾ ਅੱਜ ਦਿਸਿਆ ਏਂ। ਅੱਜ ਮੈਂ ਆਪਣੀ ਘਰਵਾਲੀ ਤੇਰੇ ਚੁੰਗਲ 'ਚੋਂ ਛੁਡਾ ਕੇ ਹੀ ਰਹਾਂਗਾ।" ਉੱਲੂ ਦੇ ਮੂੰਹੋਂ ਇਹ ਅਨੋਖੀ ਗੱਲ ਸੁਣ ਕੇ ਤੋਤਾ-ਤੋਤੀ ਹੱਕੇ-ਬੱਕੇ ਰਹਿ ਗਏ। ਹੈਰਾਨ-ਪਰੇਸ਼ਾਨ ਹੋਇਆ ਤੋਤਾ ਝੁੰਝਲਾ ਕੇ ਕਹਿਣ ਲੱਗਾ, "ਹੈਂ? ਇਹ ਤੂੰ ਕੀ ਆਖੀ ਜਾਨਾਂ? ਮੈਂ ਤਾਂ ਖ਼ੁਦ ਸ਼ਾਦੀਸ਼ੁਦਾ ਹਾਂ ਤੇ ਤੇਰੀ ਪਤਨੀ ਕਦੇ ਦੇਖੀ ਵੀ ਨਹੀਂ। ਮੇਰੇ ਨਾਲ ਇਹ ਤੋਤੀ ਮੇਰੀ ਪਤਨੀ ਹੈ। ਭਰਾਵਾ, ਤੇਰੀ ਪਤਨੀ ਉਧਾਲਣ 'ਚੋਂ ਮੇਰਾ ਕੋਈ ਹੱਥ ਨਹੀਂ ਹੈ।" "ਵਾਹ ਓਏ ਕਮੀਨਿਆ, ਨਾਲ ਚੋਰ ਨਾਲੇ ਚਤੁਰ!" ਅੱਖਾਂ ਲਾਲ ਕਰਕੇ ਉੱਲੂ ਬੋਲਣ ਲੱਗਾ। "ਆਹ ਜਿਸ ਤੋਤੀ ਨੂੰ ਤੂੰ ਆਪਣੀ ਪਤਨੀ ਦੱਸ ਰਿਹਾ ਏਂ, ਇਹ ਤਾਂ ਮੇਰੀ ਘਰਵਾਲੀ ਹੈ। ਤੇਰੇ ਝੂਠ ਦਾ ਹੁਣੇ ਫ਼ੈਸਲਾ ਹੋ ਜਾਏਗਾ, ਇਹ ਤੇਰੀ ਪਤਨੀ ਹੈ ਜਾਂ ਮੇਰੀ ਪਤਨੀ ਹੈ।" ਇਹ ਧਮਕੀ ਦੇਣ ਤੋਂ ਬਾਅਦ ਉੱਲੂ ਨੇ ਉੱਚੀ-ਉੱਚੀ ਰੌਲਾ ਪਾ ਕੇ ਉੱਜੜੇ ਹੋਏ ਬਾਗ਼ ਦੇ ਸਾਰੇ ਬਸ਼ਿੰਦੇ ਇਕੱਠੇ ਕਰ ਲਏ। ਉੱਲੂ ਦਾ ਹਾਲ ਪਾਰਿਆ ਸੁਣ ਕੇ ਪਲਾਂ ਵਿੱਚ ਹੀ ਉਸ ਦੇ ਹਮਾਇਤੀਆਂ ਦਾ ਜਮਘਟਾ ਲੱਗ ਗਿਆ। ਉਸ ਦਾ ਨੌਜਵਾਨ ਪੁੱਤਰ, ਜੋ ਕਿ ਉੱਲੂਆਂ ਦੀ ਨਵੀਂ ਪਨੀਰੀ ਉੱਲੂ ਨੌਜਵਾਨ ਸਭਾ ਦਾ ਆਗੂ ਸੀ, ਝੱਟ ਆਪਣਾ ਲਾਮ-ਲਸ਼ਕਰ ਲੈ ਕੇ ਪਿਓ ਦੀ ਮਦਦ ਲਈ ਆਣ ਪਹੁੰਚਿਆ। ਵੇਲੇ ਕੁਵੇਲੇ ਉੱਲੂ ਦੀ ਜੈ-ਜੈਕਾਰ ਕਰਨ ਵਾਲੇ ਚਮਗਿੱਦੜ ਅਤੇ ਚਮਚਿੜਕਾਂ ਵੀ ਆਪਣੇ-ਆਪਣੇ ਗਰੁੱਪਾਂ ਸਮੇਤ ਪਹੁੰਚ ਗਏ। ਉੱਲੂ ਨੇ ਸਭਾ ਦੀ ਕਾਰਵਾਈ ਆਰੰਭ ਹੋਣ ਤੋਂ ਪਹਿਲਾਂ ਸੰਖੇਪ ਸ਼ਬਦਾਂ ਵਿੱਚ ਏਜੰਡੇ ਬਾਰੇ ਜਾਣਕਾਰੀ ਦਿੱਤੀ। ਉਸ ਦੀ ਪ੍ਰਧਾਨਗੀ ਹੇਠ ਸ਼ੁਰੂ ਹੋਈ ਮੀਟਿੰਗ ਵਿੱਚ ਤੋਤੇ ਨੂੰ ਕਿਹਾ ਗਿਆ ਕਿ ਉਹ ਕੋਈ ਸਬੂਤ ਪੇਸ਼ ਕਰੇ, ਜਿਸ ਤੋਂ ਸਿੱਧ ਹੁੰਦਾ ਹੋਵੇ ਕਿ ਨਾਲ ਬੈਠੀ ਤੋਤੀ ਉਸ ਦੀ ਪਤਨੀ ਹੈ। ਉੱਲੂ ਦੇ ਹਮਾਇਤੀਆਂ ਅਤੇ ਪ੍ਰਸ਼ੰਸਕਾਂ ਦੀ ਭੀੜ ਵਿੱਚ ਜੀਅ ਪਿਆਣਾ ਤੋਤਾ ਬੈਠਾ ਤੋਤਾ ਹਾਲੇ ਬੋਲ ਹੀ ਰਿਹਾ ਸੀ ਕਿ ਤੋਤੀ ਦੀ ਚੁੰਝ, ਖੰਭਾਂ ਦਾ ਰੰਗ ਅਤੇ ਬਾਕੀ ਸਾਰੀ ਸਰੀਰਕ ਬਣਤਰ ਤੋਤਿਆਂ ਦੀ ਨਸਲ ਨਾਲ ਮੇਲ ਖਾਂਦੀ ਹੈ, ਪਰੰਤੂ ਉੱਲੂ ਨੌਜਵਾਨ ਸਭਾ ਦੇ ਜੋਸ਼ੀਲੇ ਕਾਰਕੁਨਾਂ, ਚਮਗਿੱਦੜਾਂ ਅਤੇ ਚਮਚਿੜਕਾਂ ਨੇ ਸੰਘ ਪਾੜਵਾਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਸਾਰਿਆਂ ਵੱਲੋਂ ਉੱਚੀ ਆਵਾਜ਼ ਵਿੱਚ ਐਸਾ ਝੂਠ ਤੂਫ਼ਾਨ ਕੁਫ਼ਰ ਤੋਲਿਆ ਗਿਆ ਕਿ ਵਿਚਾਰੇ ਤੋਤੇ ਦੀ ਗੱਲ ਸੁਣੀ ਅਣਸੁਣੀ ਕਰ ਦਿੱਤੀ। ਕੋਈ ਕਹਿਣ ਕਿ ਅਸੀਂ ਤਾਂ ਉੱਲੂ ਦੀ ਬਰਾਤ ਵਿੱਚ ਵੀ ਸ਼ਾਮਲ ਹੋਏ ਸਾਂ, ਇਸ ਲਈ ਅਸੀਂ ਸ੍ਰੀਮਤੀ ਉੱਲੂ ਨੂੰ ਚੰਗੀ ਤਰ੍ਹਾਂ ਪਹਿਚਾਣਦੇ ਹਾਂ।
ਇੱਕ ਛੀਂਟਕੇ ਜਿਹੇ ਸਰੀਰ ਵਾਲਾ ਪੱਤਰਕਾਰ ਉੱਲਰ-ਉੱਲਰ ਕੇ ਆਖਣ ਲੱਗਾ, "ਮੈਂ ਤਾਂ ਉੱਲੂ ਜੀ ਦੀ ਮੈਰਿਜ ਐਨੀਵਰਸਰੀ 'ਤੇ ਹਰੇਕ ਸਾਲ ਫਰੰਟ ਪੇਜ ਉੱਪਰ ਉੱਲੂ ਦੰਪਤੀ ਦੀ ਰੰਗੀਨ ਫੋਟੋ ਛਾਪਦਾ ਰਿਹਾ ਹਾਂ ਅਤੇ ਜਦੋਂ ਤੋਂ ਇਹ ਕਮਬਖ਼ਤ ਤੋਤਾ ਉੱਲੂ ਜੀ ਨਾਲ ਧੋਖਾ ਕਰਕੇ ਗਿਆ, ਮੈਂ ਉਦੋਂ ਤੋਂ ਹੀ ਆਪਣੀ-ਆਪਣੀ ਅਖ਼ਬਾਰ ਦੇ ਕਿਸੇ ਨਾ ਕਿਸੇ ਪੰਨੇ ਉੱਪਰ ਸ੍ਰੀਮਤੀ ਉੱਲੂ ਦੀ ਗੁੰਮਸ਼ੁਦਗੀ ਬਾਰੇ ਇਸ਼ਤਿਹਾਰ ਛਾਪਦਾ ਰਿਹਾ ਹਾਂ।" ਭੀੜ 'ਚੋਂ ਆਵਾਜ਼ਾਂ ਆਉਣ ਲੱਗੀਆਂ, "ਤੋਤੇ ਦੀ ਕੋਈ ਗੱਲ ਸੁਣਨ ਦੀ ਬਜਾਏ ਇਸ ਨੂੰ ਸਖ਼ਤ ਸਜ਼ਾ ਦਿਓ, ਇਸ ਨੂੰ ਸਖ਼ਤ ਸਜ਼ਾ ਦਿਓ।" ਤੋਤਾ-ਤੋਤੀ ਵਿਚਾਰੇ ਪਰੇਸ਼ਾਨ ਹੋ ਗਏ। ਉਹ ਕਿੱਥੇ ਆਣ ਫਸੇ ਹਨ। ਕੋਈ ਉਹਨਾਂ ਦੀ ਗੱਲ ਹੀ ਸੁਣਨ ਨੂੰ ਤਿਆਰ ਨਹੀਂ ਸੀ। ਤੋਤਾ ਸੋਚ ਰਿਹਾ ਸੀ ਕਿ ਬਾਗ਼ ਦੀ ਬਰਬਾਦੀ ਬਾਰੇ ਗੱਲ ਦਾ ਉਸ ਨੂੰ ਖ਼ਮਿਆਜ਼ਾ ਭੁਗਤਣਾ ਪੈ ਰਿਹਾ ਹੈ। ਇਸੇ ਘਮਸਾਨ ਚੌਦੇ ਵਿੱਚ ਹੀ ਇਕੱਠ ਨੇ ਸਰਬਸੰਮਤੀ ਨਾਲ ਇਹ ਫ਼ੈਸਲਾ ਕਰ ਦਿੱਤਾ ਕਿ ਇਸ ਗੰਭੀਰ ਮਸਲੇ ਨੂੰ ਹੱਲ ਕਰਨ ਦੇ ਸਾਰੇ ਅਧਿਕਾਰ ਨੌਜਵਾਨ ਸਭਾ ਦੇ ਆਗੂ ਨੂੰ ਦਿੱਤੇ ਜਾਂਦੇ ਹਨ। ਤਾੜੀਆਂ ਦੀ ਗੜਗੜਾਹਟ ਵਿੱਚ "ਉੱਲੂ ਖ਼ਾਨਦਾਨ ਜ਼ਿੰਦਾਬਾਦ, ਉੱਲੂ ਨੌਜਵਾਨ ਸਭਾ ਜ਼ਿੰਦਾਬਾਦ, ਝੂਠਾ ਤੋਤਾ ਮੁਰਦਾਬਾਦ" ਆਦਿ ਨਾਅਰੇ ਵੱਜਣੇ ਸ਼ੁਰੂ ਹੋ ਗਏ। ਫਿਰ ਸਭ ਨੂੰ ਸ਼ਾਂਤ ਰਹਿਣ ਦੀਆਂ ਹਦਾਇਤਾਂ ਕਰਦਿਆਂ ਨੌਜਵਾਨ ਆਗੂ ਮੰਚ 'ਤੇ ਆ ਕੇ ਬੜੀ ਹੈਂਕੜਬਾਜ਼ੀ ਵਾਲੀ ਆਵਾਜ਼ ਨਾਲ ਬੋਲਿਆ, "ਭਰਾਵੋ, ਮੈਂ ਇਸ ਮਸਲੇ ਦੀ ਪੂਰੀ ਘੋਖ-ਪੜਤਾਲ ਕਰ ਲਈ ਹੈ। ਇਹ ਕਮੀਨਾ ਤੋਤਾ ਸਰਾਸਰ ਝੂਠ ਮਾਰ ਰਿਹਾ ਹੈ। ਇਸ ਦੇ ਨਾਲ ਜੋ ਬੈਠੇ ਹਨ, ਇਹ ਮੇਰੇ ਸਤਿਕਾਰਯੋਗ ਮੰਮੀ ਜੀ, ਸ੍ਰੀਮਾਨ ਉੱਲੂ ਜੀ ਦੀ ਧਰਮ-ਪਤਨੀ ਹਨ। ਮੈਂ ਅਦਬ ਸਹਿਤ ਉਹਨਾਂ ਨੂੰ ਆਦੇਸ਼ ਦਿੰਦਾ ਹਾਂ ਕਿ ਉਹ ਫੌਰਨ ਤੋਤੇ ਪਾਸੋਂ ਉੱਠ ਕੇ ਪਿਤਾ ਜੀ ਦੀ ਸ਼ਰਨ ਵਿੱਚ ਆ ਜਾਣ। ਜੇ ਤੋਤੇ ਨੇ ਕੋਈ ਹਰਕਤ ਕੀਤੀ ਤਾਂ ਇਹ ਸਭਾ ਇਸੇ ਵਕਤ ਕੋਈ ਹੋਰ ਸਖ਼ਤ ਫ਼ੈਸਲਾ ਲੈਣ ਲਈ ਮਜਬੂਰ ਹੋਵੇਗੀ।" ਇਹ ਨਾਦਰਸ਼ਾਹੀ ਹੁਕਮ ਸੁਣ ਕੇ ਡੌਰ-ਭੌਰ ਹੋਈ ਤੋਤੀ ਬੇਬਸੀ ਦੀ ਹਾਲਤ ਵਿੱਚ ਆਪਣੇ ਪਤੀ ਤੋਤੇ ਵੱਲ ਮੋਹ ਭਰੀਆਂ ਨਜ਼ਰਾਂ ਨਾਲ ਹਾਲੇ ਦੇਖ ਹੀ ਰਹੀ ਸੀ ਕਿ ਆਪਣੇ ਪਤੀ ਤੋਤੇ ਵੱਲ ਮੋਹ ਭਰੀਆਂ ਨਜ਼ਰਾਂ ਦੇ ਨਾਲ ਹਾਲੇ ਦੇਖ ਹੀ ਰਹੀ ਸੀ ਕਿ ਉੱਲੂਆਂ ਦੀ ਨੌਜਵਾਨ ਸਭਾ ਦੇ ਦੋ ਫੁਰਤੀਲੇ ਗੱਭਰੂ ਉੱਠੇ। ਉਹਨਾਂ ਨਾਂਹ-ਨੁੱਕਰ ਕਰ ਰਹੀ ਫੜਫੜਾਉਂਦੀ ਤੋਤੀ ਨੂੰ ਪਕੜ ਕੇ ਉੱਲੂ ਦੇ ਨਾਲ ਬਿਠਾ ਦਿੱਤਾ। ਉੱਲੂ ਮਚਲਾ ਜਿਹਾ ਬਣ ਕੇ ਮੀਸਣੀਆਂ ਅੱਖਾਂ ਨਾਲ ਤੋਤੇ ਵੱਲ ਦੇਖਦਿਆਂ ਹੀ ਹੱਸਣ ਲੱਗ ਪਿਆ, "ਹੀ-ਹੀ, ਖੀ-ਖੀ।"
ਹੱਸ ਕੇ ਉਸ ਨੇ ਇਕੱਤਰ ਹੋਏ ਸਮੂਹ ਹਮਾਇਤੀਆਂ ਦਾ ਪਤਨੀ ਵਾਪਸ ਕਰਵਾਉਣ ਲਈ ਧੰਨਵਾਦ ਕੀਤਾ। ਇਹ ਹੰਗਾਮੀ ਮੀਟਿੰਗ ਬਰਖਾਸਤ ਹੋਣ ਉਪਰੰਤ ਸਾਰੇ ਹਾਜ਼ਰੀਨ ਆਪਣੇ-ਆਪਣੇ ਘੁਰਨਿਆਂ ਵਿੱਚ ਜਾ ਵੜੇ ਤਾਂ ਉੱਲੂ ਮਲਕੜੇ ਜਿਹੇ ਉੱਠ ਕੇ ਹੰਝੂ ਕੇਰ ਰਹੇ ਤੋਤੇ ਕੋਲ ਬਹਿ ਕੇ ਹੌਲੀ ਜਿਹੀ ਕਹਿਣ ਲੱਗਾ, "ਤੈਨੂੰ ਲੱਗਾ ਪਤਾ ਹੁਣ ਕਿ ਬਾਗ਼ ਕਿਸ ਨੇ ਉਜਾੜਿਆ ਏ? ਇਹ ਬਰਬਾਦੀ ਕਿਸ ਨੇ ਕੀਤੀ ਹੈ? ਮੇਰਾ ਤਾਂ ਨਾਂ ਹੀ ਵੱਜਦਾ ਏ। ਮੇਰੀ ਅਸਲ ਤਾਕਤ ਜਾਂ ਕਹੋ ਕਿ ਬਾਗ਼ ਉਜਾੜਨ ਵਾਲੇ ਤਾਂ ਇਹ ਭਲੇ ਮਾਣਸ ਹਨ, ਜਿਹੜੇ ਬਿਨਾਂ ਕੁਝ ਸੁਣੇ ਵਿਚਾਰੇ ਧਿੰਗਾ-ਜ਼ੋਰੀ ਨਾਲ ਹੀ ਤੇਰੀ ਤੋਤੀ ਨੂੰ ਮੇਰੀ ਘਰਵਾਲੀ ਬਣਾ ਕੇ ਮੇਰੇ ਸਪੁਰਦ ਕਰ ਗਏ ਹਨ। ਇਸ ਬਾਗ਼ ਦੀ ਵੀਰਾਨੀ ਦੇ ਅਸਲ ਦੋਸ਼ੀ ਤਾਂ ਇਹ ਲੋਕ ਹਨ।" ਤੋਤੀ ਨੂੰ ਮੁੜ ਤੋਤੇ ਕੋਲ ਆ ਬੈਠਣ ਦਾ ਇਸ਼ਾਰਾ ਕਰਕੇ ਉੱਲੂ ਫੇਰ ਆਖਣ ਲੱਗਾ, "ਲੈ ਸਾਂਭ ਭਰਾਵਾ ਆਪਣੀ ਤੋਤੀ। ਆਪਣੀ ਇੱਜ਼ਤ ਬਚਾ ਕੇ ਇੱਥੋਂ ਪੱਤਰਾ ਵਾਚ ਜਾ। ਅਗਾਂਹ ਲਈ ਇਹ ਗੱਲ ਘੁੱਟ ਕੇ ਪੱਲੇ ਬੰਨ੍ਹ ਲਈਂ ਕਿ ਉੱਜੜੇ ਬਾਗ਼ਾਂ ਦੇ ਪਟਵਾਰੀ ਗਾਲ੍ਹੜ ਹੁੰਦੇ ਨੇ। ਉੱਥੇ ਸੱਚ ਬੋਲਣ ਦੀ ਗੁਸਤਾਖ਼ੀ ਕਰਨ ਵਾਲਿਆਂ ਨੂੰ ਨਮੋਸ਼ੀ ਹੀ ਝੱਲਣੀ ਪੈਂਦੀ ਹੈ। ਸੋ ਭਰਾ ਤੋਤਿਆ, ਮੇਰੀ ਫਿਤਰਤ ਅਤੇ ਖ਼ਸਲਤ ਤੋਂ ਚੰਗੀ ਤਰ੍ਹਾਂ ਜਾਣੂ ਇਹ ਸਾਰਾ ਲੁੰਗ ਲਾਣਾ ਜੇ ਮੈਨੂੰ ਪ੍ਰਧਾਨ ਮੰਨੀ ਬੈਠਾ ਹੈ ਤਾਂ ਮੈਂ ਕੀ ਕਰ ਸਕਦਾ ਹਾਂ? ਆਪਣੀ ਖ਼ਸਲਤ ਮੁਤਾਬਕ ਮੈਂ ਤਾਂ ਜੋ ਕੁਝ ਕਰ ਸਕਦਾ ਹਾਂ, ਉਹੀ ਕਰਾਂਗਾ।" ਸੋ ਨੀਤੀਵਾਨ ਕਥਾ ਵਿੱਚ ਦਰਸਾਏ ਗਏ ਉਜਾੜੇ ਬਾਗ ਨੂੰ ਇਹਨਾਂ ਸਤਰਾਂ ਦਾ ਲੇਖਕ ਪੰਜਾਬ ਕਹਿ ਦੇਵੇ ਤਾਂ ਕਹਾਣੀ ਵਿਚਲੇ ਬਾਕੀ ਪਾਤਰਾਂ ਬਾਰੇ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ।